ਜੀ ਵੀਰ ਜੀ, ਹੋਰ ਕੀ ਹਾਲ ਆ? ਸਾਰੇ ਵੀਰ ਭਰਾ ਵਧੀਆ ਹੋਣਗੇ। ਤੇ ਬਾਈ ਜੀ, ਇੱਕ ਆਪਾਂ ਹੋਰ ਨਵੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆ ਗਏ ਆਂ। ਤੇ ਅੱਜ ਆਪਾਂ ਬਣਾਉਣੇ ਆ ਵੀਡੀਓ, ਨਾਲੇ ਤਾਂ ਆਪਾਂ ਬੱਚੇ ਦਿਖਾਵਾਂਗੇ, ਠੀਕ ਆ, ਜਿਹੜੇ ਆਪਣੇ ਦੋ ਵੱਡੇ ਹੋ ਗਏ ਆ। ਤੇ ਬਾਕੀ ਇੱਕ ਬੱਚਾ ਆਪਣਾ ਕੱਲ੍ਹ ਨਿਕਲਿਆ ਸੀ, ਇੱਕ ਪਰਸੋਂ ਨਿਕਲਿਆ ਸੀ, ਉਹਦੇ ਬਾਰੇ ਵੀ ਦੱਸਦੇ ਆ। ਤੇ ਨਾਲੇ ਆਪਾਂ ਦੋ ਬੱਚੇ ਉਡਾਵਾਂਗੇ ਜਿਹੜੇ ਆਪਾਂ ਉਦਣ ਹਨੇਰੀ ਵਾਲੇ ਦਿਨ ਉਡਾ ਤੇ ਸੀ, ਹਨਾ। ਉਦਣ ਦਾ ਮਤਲਬ ਇਹ ਆ ਗਏ ਸੀਗੇ 11:30, ਭੜਕਾ ਕੇ ਬਹਾ ਲਏ ਸੀ, ਮਤਲਬ ਇੱਕ ਵਾਰੀ ਤਾਂ ਨਿਕਲ ਗਏ ਸੀ, ਹਨਾ। ਮੈਂ ਕਿਹਾ ਕਿਤੇ ਹੁਣ ਨਹੀਂ ਵਾਪਸ ਆਉਂਦੇ। ਤੇ ਪਹਿਲਾਂ ਉਹਨਾਂ ਨੂੰ ਆਪਾਂ ਪਿੰਜਰੇ ਦੇ ਵਿੱਚ ਪਾਉਣੇ, ਬਾਅਦ ਚ ਤੁਹਾਨੂੰ ਮੈਂ ਦਿਖਾਉਣਾ, ਠੀਕ ਆ। ਤੇ ਪਹਿਲਾਂ ਇੱਧਰ ਆ ਜਾਓ, ਇੱਕ ਮਿੰਟ ਰੁਕ ਜਾਓ। ਉਹ ਬੱਚੇ ਆ ਦੋਨੇ, ਇੱਕ ਆ ਬੈਠਾ ਤੇ ਇੱਕ ਆਪਣਾ ਆ ਬੈਠਾ, ਠੀਕ ਆ। ਇਹ ਦੋਨਾਂ ਨੂੰ ਫੜ ਲਈਏ ਪਹਿਲਾਂ ਤੇ ਫੇਰ ਆਪਾਂ ਛੱਡਦੇ ਆਂ, ਠੀਕ ਆ, ਉਹਦੇ ਵਿੱਚ, ਪਿੰਜਰੇ ਦੇ ਵਿੱਚ। ਫੇਰ ਤੁਹਾਨੂੰ ਮੈਂ ਦਿਖਾਉਣਾ। ਤੇ ਫੇਰ ਆਪਾਂ ਇਹਨਾਂ ਨੂੰ ਜੇ ਤਾਂ ਮਤਲਬ ਦਾਣਾ ਪਾਣੀ ਹੈਗਾ ਉਸੇ ਹਿਸਾਬ ਨਾਲ ਵੇਖਦਾ, ਫੇਰ ਤੁਹਾਨੂੰ ਮੈਂ ਦੱਸਦਾ, ਠੀਕ ਆ। ਫੇਰ ਆਪਾਂ ਉਡਾਵਾਂਗੇ। ਜੇ ਤਾਂ ਮਤਲਬ ਅੱਜ ਪਾਣੀ, ਜੇ ਤਾਂ ਦਾਣਾ ਮੈਂ ਥੋੜ੍ਹਾ ਬਹੁਤਾ ਹੋਇਆ, ਫੇਰ ਆਪਾਂ ਪਾਣੀ ਲਾ ਦਾਂਗੇ, ਨਹੀਂ ਤੇ ਫੇਰ ਇਹਨਾਂ ਨੂੰ ਰਹਿਣ ਦਾਂਗੇ, ਠੀਕ ਆ। ਤੇ ਇੱਕ ਵਾਰੀ ਆਪਾਂ ਪਿੰਜਰੇ 'ਚ ਪਾ ਲਈਏ, ਫੇਰ ਤੁਹਾਨੂੰ ਦਿਖਾਉਣਾ, ਠੀਕ ਆ ਵੀਰ ਮੈਂ। ਤੇ ਲਓ ਬਾਈ ਜੀ, ਆਪਾਂ ਦੋਨੇ ਬੱਚੇ ਪਾ ਲਏ ਪਿੰਜਰੇ ਦੇ ਵਿੱਚ। ਤੇ ਆਹ ਦੇਖ ਲਓ, ਓਏ ਸਾਈਡ ਤੇ ਹੋ ਬੇਟਾ ਥੋੜ੍ਹਾ ਜਿਹਾ, ਹਨਾ, ਤੇ ਤੁਹਾਨੂੰ ਦਿਖਾਈਏ। ਤੇ ਆਹ ਦੋਨੇ ਆ, ਠੀਕ ਆ ਵੀਰ। ਤੇ ਇਹਨਾਂ ਨੂੰ ਆਪਾਂ ਅੱਜ ਉਡਾਵਾਂਗੇ। ਤੇ ਪਹਿਲਾਂ ਦਾਣਾ ਪਾਣੀ ਦੇਖ ਲਈਏ। ਉਦਣ ਆਪਾਂ ਹਨੇਰੀ ਵਾਲੇ ਦਿਨ ਉਡਾ ਤੇ ਸੀ ਮਤਲਬ, ਹਨਾ, ਉਦਣ ਚੱਲ ਉੱਡ ਗਏ, ਵਧੀਆ ਉੱਡੇ, ਹਨਾ, ਉੱਚਾ ਜਾ ਵੜੇ। ਮਤਲਬ ਹਨੇਰੀ ਵਾਲੇ ਦਿਨ ਜਿਵੇਂ ਕਾਲੀ ਸ਼ਾਹ ਆ ਗਈ ਸੀ ਹਨੇਰੀ, ਤੇ ਉਦਣ ਦੋਨੇ ਨਿਕਲ ਗਏ ਸੀ, ਮਤਲਬ ਸਾਈਡ ਤੇ ਹੋ ਗਏ ਸੀਗੇ। ਹੁਣ ਐ ਨਹੀਂ ਪਤਾ, ਹਨਾ, ਕੀ ਸਿਸਟਮ ਸੀਗਾ। ਬਾਅਦ ਚੋਂ ਮੈਂ ਕਬੂਤਰੀ ਉਡਾਈ ਇਹਨਾਂ ਦੇ ਨਾਲ ਦੀ, ਮਤਲਬ ਜਿਹੜੀ ਇਹਨਾਂ ਦੇ ਨਾਲ ਉੱਡਦੀ ਸੀਗੀ, ਤੇ ਉਹ ਮਤਲਬ ਜਿੱਥੋਂ ਆਪਾਂ ਲਿਆਈ ਸੀ ਕਬੂਤਰੀ, ਉਹ ਵਾਪਸ ਉੱਥੇ ਹੀ ਜਾ ਵੜੀ ਸੀਗੀ। ਤੇ ਬਾਅਦ ਚੋਂ ਅਗਲੇ ਦਿਨ ਮਤਲਬ ਉਹਨੇ ਉੱਥੋਂ ਉਡਾ ਤੀ, ਮਤਲਬ ਆਪਦੇ ਘਰੋਂ ਉਡਾ ਤੀ, ਉਹ ਫੇਰ ਆਪਣੇ ਕੋਲੇ ਆ ਗਈ, ਸ਼ਹਿਰ ਜਾ ਵੜੀ ਸੀ ਆਪਣੇ ਮੁਕਤਸਰ, ਤੇ ਉੱਧਰੋਂ ਵਾਪਸ ਫੇਰ ਆ ਗਈ, ਠੀਕ ਆ। ਤੇ ਆਪਾਂ ਇਹਦੇ ਅੰਦਰ ਦਾਣਾ ਪਾਣੀ ਚੈੱਕ ਕਰਦੇ ਆਂ। ਜੇ ਤਾਂ ਦਾਣਾ ਪਾਣੀ ਥੋੜ੍ਹਾ ਕੁ ਹੋਇਆ, ਆਪਾਂ ਅੱਜ ਪਾਣੀ ਲਾਵਾਂਗੇ, 5 ਕੁ ਸੀਸੀ ਲਾ ਦਿੰਨੇ, ਹਨਾ। ਪਹਿਲਾ ਪਾਣੀ ਮੈਂ ਲਾਉਣ ਲੱਗਾ, ਬਾਕੀ ਉਹ ਮੁੰਡੇ ਦਾ ਪਤਾ ਨਹੀਂ ਉਹਨੇ ਲਾਇਆ ਤੇ ਨਹੀਂ ਲਾਇਆ। ਤੇ ਨਾਲੇ ਦੇਖਦੇ ਅੱਜ ਕਿੰਨੀ ਉਡਾਣ ਦਿੰਦੇ ਹਨਾ ਆਪਾਂ ਨੂੰ, ਕਿੰਨਾ ਕੁ ਚਿਰ ਉੱਡਦੇ ਆ। ਤੇ ਬਾਕੀ ਦਾਣਾ ਪਾਣੀ ਚੈੱਕ ਕਰਦੇ ਆਂ, ਠੀਕ ਆ ਵੀਰ, ਫੇਰ ਤੁਹਾਨੂੰ ਮੈਂ ਦੱਸਦਾ। ਨਾਲੇ ਫੇਰ ਆਪਾਂ ਲਾਉਣੇ ਪਾਣੀ ਇਹਨੂੰ। ਤੇ ਬਣੇ ਰਹੋ ਵੀਡੀਓ ਦੇ ਨਾਲ, ਫੇਰ ਆਪਾਂ ਦਿਖਾਉਣੇ ਅੱਗੇ ਅੱਗੇ ਕੀ ਕਰਨਾ। ਤੇ ਲਓ ਜੀ ਵੀਰ ਜੀ, ਤੇ ਦਾਣਾ ਇਹਦੇ ਅੰਦਰ ਜ਼ਿਆਦਾ ਵਾ, ਠੀਕ ਆ। ਤੇ ਮੈਂ ਦੇਖ ਲਿਆ ਸੀ, ਨਾਲੇ ਮੈਂ ਤੁਹਾਨੂੰ ਨਾਲ ਹੀ ਮੈਂ ਲਾਹੌਰ ਦੇ ਆਪਣੀ ਵਲੌਗ ਦੇ ਨਾਲ ਨਾਲ, ਹਨਾ, ਨਾਲ ਹੀ ਆਪਾਂ ਲਾਈਵ ਕਰੀ ਜਾਂਦੇ ਆਂ। ਉਹ ਦੇਖ ਲਓ ਸਾਹਮਣੇ ਆਪਣਾ ਫੋਨ ਪਿਆ, ਠੀਕ ਆ। ਤੇ ਆਪਾਂ ਇਹਦੇ ਅੰਦਰ ਦਾਣਾ ਜ਼ਿਆਦਾ ਤੇ ਆਪਾਂ ਇਹਨੂੰ ਉਡਾ ਦਾਂਗੇ ਫੇਰ ਵੀ ਮਤਲਬ। ਤੇ ਨਾਲ ਜਿਹੜਾ ਇਹਦਾ kabootar ਆ, ਉਹਦੇ ਅੰਦਰ ਥੋੜ੍ਹਾ, ਜਿਹੜਾ ਨਾਲ ਇਹਦੇ ਬੱਚਾ ਉਹ ਬੈਠਾ ਹੋਇਆ, ਠੀਕ ਆ। ਤੇ ਇੱਕ ਵਾਰੀ ਚੱਲ ਆਪਾਂ ਦੋਨੇ ਉਡਾ ਦੇਣੇ, ਦੇਖਦੇ ਕਿੰਨਾ ਕੁ ਉੱਡਦੇ, ਕਿੰਨਾ ਕੁ ਨਹੀਂ ਉੱਡਦੇ, ਠੀਕ ਆ। ਤੇ ਮਾੜੀ ਮੋਟੀ ਹਵਾ ਵੀ ਚੱਲੀ ਜਾਂਦੀ ਐ, ਚੱਲ ਕੋਈ ਚੱਕਰ ਨਹੀਂ, ਆਪਣਾ ਕੋਈ ਟੈਨਸ਼ਨ ਨਹੀਂ ਆਪਾਂ ਨੂੰ। ਉਹ ਖੰਭ ਹੀ ਆ ਗਿਆ ਸੀ ਪੂਛ ਦਾ, ਠੀਕ ਆ। ਤੇ ਆਪਾਂ ਤੁਹਾਨੂੰ ਮਿਲਦੇ ਆਂ ਫਿਰ ਉਡਾ ਕੇ, ਗੱਲਾਂ ਬਾਤਾਂ ਕਰਦੇ, ਜਿਹੜੇ ਬੱਚੇ ਉਹ ਵੀ ਦਿਖਾਉਣਾ ਤੁਹਾਨੂੰ, ਠੀਕ ਆ। ਤੇ ਵੀਡੀਓ ਦੇ ਨਾਲ ਬਣੇ ਰਹੋ ਤੇ ਇਹਨਾਂ ਨੂੰ ਉਡਾਉਣੇ, ਨਾਲੇ ਤੁਸੀਂ ਦੇਖੋ ਸਾਰੇ ਵੀਰ ਭਰਾ ਕੀ ਸਿਸਟਮ ਕਰਦੇ ਅੱਜ, ਕੀ ਹਿਸਾਬ ਕਿਤਾਬ ਆ ਹਨਾ ਇਹਨਾਂ ਦਾ। ਚਲੋ ਬਈ, ਚੱਲ ਬਈ ਸ਼ੇਰਾ ਤੂੰ ਵੀ। ਇਹ ਮਤਲਬ ਉਦਣ ਪਤਾ ਨਹੀਂ ਯਾਰ ਆਪਣੀ ਨੀਲੀ ਛਤਰੀ ਤੇ ਬੈਠੇ, ਪਤਾ ਨਹੀਂ ਕਿਹਦੇ ਤੇ ਬੈਠੇ ਉਦਣ ਨਾ। ਮੰਨ ਲਾ ਮੈਂ ਪਰਸੋਂ ਉਡਾਏ ਸੀਗੇ ਤੇ ਪਰਸੋਂ ਪਤਾ ਨਹੀਂ ਯਾਰ ਕਿਹਦੇ ਤੇ ਬਹਿ ਗਏ ਸੀਗੇ। ਮੈਂ ਨੀਲੀ ਛਤਰੀ ਲਾਈ ਆ ਤੇ ਇਹਨਾਂ ਵਾਲੀ ਛਤਰੀ ਉਹ ਪਈ, ਉਹ ਇੱਕ ਮਿੰਟ ਰੁਕ, ਮੈਂ ਦਿਖਾਉਣਾ।
ਉਹ ਇੱਧਰ ਰੱਖਤੀ ਸੀ, ਮਤਲਬ ਉਹ ਮੈਂ ਛਤਰੀ ਲਾਈ ਨਹੀਂ ਸੀ, ਠੀਕ ਆ। ਤੇ ਮੈਂ ਸਿੱਧੀ ਫਿਰ ਆਪਣੀ ਨੀਲੀ ਲਾਤੀ ਤੇ ਇੱਕ ਪਿੰਜਰਾ ਲਾਤਾ ਸੀ ਆਹ ਵਾਲਾ, ਮੈਂ ਜਿਹਦੇ ਤੇ ਮਰਜ਼ੀ ਬਹਿ ਜਾਣਗੇ। ਤੇ ਇੱਕ ਆਹ ਉਡਾਉਣ ਲੱਗੇ, ਠੀਕ ਆ ਵੀਰ ਭਰਾ। ਬੱਚਾ ਦੇਖ ਲਓ, ਭੈਣ ਧੌਣ ਇੰਨੀ ਪਤਲੀ ਹੈ ਨਾ। ਤੇ ਚਲੋ ਜੀ, ਦੋਨੇ ਉਡਾ ਨੇ, ਇਹਦੇ ਝਾਲਰ ਆ, ਉਹਦੇ ਸਾਤਾ ਵਾ, ਠੀਕ ਆ। ਤੇ ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ ਭਰਾ, ਤੇ ਆਪਾਂ ਤੁਹਾਨੂੰ ਮਿਲਦੇ ਆ ਅੱਗੇ। ਤੇ ਨਾਲੇ ਨਾਲੇ ਆਪਾਂ ਬਾਈ ਜੀ ਵਲੌਗ ਬਣਾਈ ਜਾਂਦੇ ਆ, ਨਾਲ ਹੀ ਆਪਣਾ ਲਾਈਵ ਚੱਲੀ ਜਾਂਦਾ, ਠੀਕ ਆ। ਤੇ ਬਾਕੀ ਆਪਾਂ ਹੁਣ ਤੁਹਾਨੂੰ ਬੱਚੇ ਦਿਖਾਵਾਂਗੇ ਜਿਹੜੇ ਆਪਣੇ ਇੱਕ ਕੱਲ੍ਹ ਪਤਾ ਨਹੀਂ ਪਰਸੋਂ ਨਿਕਲਿਆ, ਇੱਕ ਜਿਹੜਾ ਪਰਸੋਂ ਨਿਕਲਿਆ ਸੀ ਉਹਦੇ ਬਾਰੇ ਵੀ ਦੱਸਦੇ ਆ, ਜਿਹੜੇ ਆਪਣੇ ਦੋ ਬੱਚੇ ਉਹ ਵੀ ਦਿਖਾਉਣਾ, ਤੇ ਜਿਹੜਾ ਆਪਾਂ ਸ਼ੈਲਰ 'ਚੋਂ kabootar ਫੜ ਕੇ ਲਿਆਏ ਉਹ ਵੀ ਦਿਖਾਉਣਾ। ਤੇ ਇੱਕ ਉਹ ਦਿਖਾਊਂਗਾ ਜਿਹੜੀ ਕਬੂਤਰੀ ਸ਼ਹਿਰੋਂ ਆਪਣੇ ਕੋਲ ਆ ਗਈ ਤੇ ਵਾਪਸ ਹਨਾ, ਜਿਹੜੀ ਆਪਣੇ ਕੋਲੋਂ ਉਹਦੇ ਕੋਲੇ ਗਈ, ਉਹਦੇ ਕੋਲੋਂ ਆਪਣੇ ਕੋਲੇ ਹੈ ਨਾ, ਉਹ ਵੀ ਦਿਖਾਉਣਾ ਤੁਹਾਨੂੰ। ਬਾਕੀ ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ ਭਰਾ, ਦਿਖਾਉਣਾ ਤੁਹਾਨੂੰ, ਠੀਕ ਆ ਵੀਰ। ਤੇ ਲਓ ਬਾਈ ਜੀ, ਹੁਣ ਆਪਣੇ ਜਿਹੜੇ ਦੋ ਬੱਚੇ ਸੀ ਨਾ, ਉਹ ਉਡਾਏ ਸੀ, ਉਹ ਦਿਖਾਉਣਾ ਤੁਹਾਨੂੰ ਮੈਂ। 1 ਮਿੰਟ ਰੁਕ ਜਾਓ। ਤੇ ਆ ਫਿਰਦੇ, 1 ਮਿੰਟ ਆ ਜਾਓ ਨੇੜੇ, ਕਿੱਧਰ ਗਏ? ਆ ਫਿਰਦੇ, ਜ਼ੂਮ ਹੀ ਨਹੀਂ ਹੁੰਦੀ ਪਈ ਯਾਰ। ਆ ਗਏ, ਠੀਕ ਆ, ਹੋ ਜਾਂਦੇ। ਆ ਫਿਰਦੇ ਦੋਨੇ, ਤੇ ਵੇਖਦੇ ਆ, ਨਹੀਂ ਤੇ ਨਾਲ ਉਡਾ ਦਾਂਗੇ, ਨਹੀਂ ਤੇ ਲੋੜ ਹੀ ਨਹੀਂ ਮੇਰੇ ਹਿਸਾਬ ਨਾਲ ਤਾਂ। ਬਾਕੀ ਦੇਖਦੇ ਕਿੰਨਾ ਕੁ ਚਿਰ ਇਕੱਲੇ ਦੋਨੇ ਉੱਡਦੇ ਆ, ਠੀਕ ਆ। ਤੇ ਆਪਾਂ ਪਹਿਲਾਂ ਹੁਣ ਇਹਨਾਂ ਨੂੰ ਪਹਿਲਾਂ ਬੱਚੇ ਦਿਖਾ ਦਈਏ ਹਨਾ ਤੁਹਾਨੂੰ। ਪਹਿਲਾਂ ਪਹਿਲੇ ਖੁੱਡੇ 'ਚ ਚੱਲਦੇ ਆ, ਠੀਕ ਆ, ਫਿਰ ਉਹ ਦਿਖਾਉਣਾ ਤੁਹਾਨੂੰ। ਤੇ ਜਿਹੜਾ ਆਪਾਂ ਧੁੱਪੇ ਬੱਚਾ ਬਹਾਇਆ ਉਹ ਵੀ ਦਿਖਾ ਦੇਣਾ ਸੱਚ, ਉਹ ਤਾਂ ਰਹਿ ਹੀ ਚੱਲਿਆ ਸੀਗਾ। ਇਹ ਆਪਾਂ ਜਿਹੜਾ ਸ਼ੈਲਰ ਚੋਂ ਲਿਆਏ ਸੀ ਹਨਾ, ਇਹ ਪਤਾ ਨਹੀਂ ਠੁੰਗ ਠੁੰਗ ਮਾਰੀ, ਇਹ ਮਤਲਬ ਲੜਦੇ ਸੀਗੇ। ਇਹ ਉੱਪਰ ਬੈਠਾ ਆਵੇ। ਬਾਕੀ ਬੱਚਾ ਚੈੱਕ ਕਰ ਲਓ ਤੁਸੀਂ, ਬੱਚਾ ਤਾਂ ਬਹੁਤ ਘੈਂਟ ਹੈ। ਮਤਲਬ ਨਾ ਜਿਹੜੇ ਆਪਣੇ ਦੂਸਰੇ kabootar ਆ, ਇਹ ਆਪਦੀ ਜਗ੍ਹਾ ਤੇ ਬਹਿਣ ਨਹੀਂ ਦਿੰਦੇ ਸੀ, ਮਤਲਬ ਠੁੰਗਾ ਮਾਰਦੇ ਸੀ। ਇਸ ਲਈ ਨਾ ਉਹਦੇ ਮਤਲਬ ਐਂ ਹੋ ਗਿਆ ਆਪਣਾ, ਉਹਦੀ ਅੱਖ ਤੇ ਨਾ ਉਹ ਹੋ ਗਿਆ, ਮਤਲਬ ਪਾਣੀ ਜਿਹਾ ਨਿਕਲਣ ਲੱਗ ਗਿਆ, ਇੱਕ ਅੱਖ ਸੁੱਜੀ ਤੇ ਮਾੜਾ ਮਾੜਾ ਵਾ ਉਹਨੂੰ ਜ਼ੁਕਾਮ ਵੀ ਲੱਗਾ। ਹੁਣ ਆਪਾਂ ਇਹਨੂੰ ਸਿਪਰੋ ਗੋਲੀ ਦੇਵਾਂਗੇ ਲਿਆ ਕੇ, ਜੇ ਤਾਂ ਆਪਾਂ ਨੂੰ ਮੈਂ ਮੁੰਡੇ ਨੂੰ ਫੋਨ ਲਾ ਦੂੰਗਾ ਹਨਾ, ਉਹ ਜੇ ਤਾਂ ਲੈ ਆਊਗਾ ਠੀਕ ਆ, ਨਹੀਂ ਤਾਂ ਫਿਰ ਮੈਨੂੰ ਸ਼ਹਿਰੋਂ ਸ਼ਾਮ ਨੂੰ ਲਿਆਉਣੀ। ਬਾਈ ਜੀ ਹੁਣ ਆਪਾਂ ਆ ਗਏ ਪਹਿਲੇ ਖੁੱਡੇ ਦੇ ਵਿੱਚ, ਠੀਕ ਆ ਵੀਰ ਜੀ। ਆਪਣੇ ਆ ਜਿਹੜੇ ਉੱਪਰ ਬੈਠੇ ਸਾਰੇ kabootar ਆ, ਠੀਕ ਆ। ਇਹ ਮਤਲਬ ਸਾਰੇ ਮਤਲਬ ਉਹ ਆ, ਕੱਲੇ ਕੱਲੇ ਆ, ਮਤਲਬ ਸਿੰਗਲ ਆ ਸਾਰੇ ਆ ਉੱਪਰ ਜਿਹੜੇ ਬੈਠੇ ਆ। ਮੈਂ ਤਾਂ ਹੀ ਡੰਡਾ ਇਹਨਾਂ ਵਾਸਤੇ ਅਲੱਗ ਲਾਇਆ ਸੀਗਾ। ਤੇ ਬਾਕੀ ਉਹ kabootar ਦੀ ਕੱਲੇ ਦੀ ਜੋੜੀ ਲੱਗੀ ਆ, ਤੇ ਇੱਧਰੋਂ ਆ ਕਬੂਤਰੀ ਦੀ ਲੱਗੀ ਆ, ਇੱਕ ਕਬੂਤਰੀ ਇਹਦੀ ਨਾਲ ਲੱਗੀ ਆ। ਇਹਦੇ ਮੈਂ ਖੰਭ ਕੱਢੇ ਹੋਏ ਸੀਗੇ, ਆਹ ਦੇਖ ਲਓ, 1 ਮਿੰਟ ਰੁਕ ਜਾਓ। ਆਹ ਦੇਖ ਲਓ ਕਬੂਤਰੀ, ਮੈਂ ਦਿਖਾਉਣਾ ਤੁਹਾਨੂੰ। ਤੇ ਇਹਦੇ ਖੰਭ ਦੇਖ ਲਓ, ਇੱਕ ਇੱਕ ਹੀ ਆ ਮਤਲਬ ਕੰਨੀ ਵਾਲਾ, ਤੇ ਫਿਰ ਵੀ ਇਹ ਡਿੱਗ ਗਈ, ਠੀਕ ਆ। ਤੇ ਬਾਕੀ ਸਾਰੇ ਵੀਰ ਭਰਾਵਾਂ ਨੂੰ, ਜਿਹੜੇ ਉਹ ਬੱਚਾ ਨਿਕਲਿਆ ਸੀ ਸੱਚ, ਉਹ ਵੀ ਮਰ ਗਿਆ ਸੀ ਯਾਰ, ਉਹ ਜਿਹੜਾ ਕਾਲੇ ਚੀਨੇ ਨੇ ਕੱਢਿਆ ਸੀਗਾ ਆਪਣਾ, ਉਹ ਜਿਹੜਾ ਸਾਈਡ ਤੇ ਨਹੀਂ ਉਹ ਬੈਠਾ ਹਨਾ, ਉਹ ਕਾਲੇ ਚੀਨੇ ਨੇ ਮਾਰ ਪਤਾ ਨਹੀਂ ਕੀ ਕੀਤਾ ਯਾਰ, ਨਿਕਲਿਆ ਨਹੀਂ ਸੀਗਾ, ਮਤਲਬ ਆਂਡੇ ਚੋਂ ਨਿਕਲ ਗਿਆ ਤੇ ਪਤਾ ਨਹੀਂ ਦਾਣਾ ਪਾਣੀ ਨਹੀਂ ਖਵਾ ਪਾਏ ਯਾਰ, ਪਤਾ ਨਹੀਂ ਕੀ ਚੱਕਰ ਸੀਗਾ ਹਨਾ, ਉਹਦੇ ਕਰਕੇ ਮਰ ਗਿਆ ਯਾਰ। ਮੈਂ ਕਿਹਾ ਚੱਲ ਹੁਣ ਮੈਨੂੰ ਤਾਂ ਪਤਾ ਨਹੀਂ, ਮੈਂ ਕਿਤੇ ਉਹ ਲੈ ਗਈ, ਚੂਹੀ ਚੂਹੀ ਲੈ ਗਈ। ਜਦੋਂ ਆਪਾਂ ਨੂੰ ਮੁੰਡੇ ਨੇ ਦੱਸਿਆ ਤੇ ਉਹ ਮਰ ਗਿਆ ਹਨਾ, ਦਾਣਾ ਦੂਣਾ ਨਹੀਂ ਖਵਾਇਆ ਹੋਣਾ ਇਹਨਾਂ ਨੇ, ਪਤਾ ਨਹੀਂ ਕੀ ਸਿਸਟਮ ਆ। ਤੇ ਬਾਕੀ ਠੀਕ ਆ, ਤੇ ਆਪਾਂ ਹੁਣ ਚੱਲਦੇ ਵਿਚਾਲੜੇ ਖੁੱਡੇ ਦੇ ਵਿੱਚ, ਨਾਲੇ ਤੁਹਾਨੂੰ ਦਿਖਾਉਣਾ ਵਾ ਜਿਹੜੇ ਬੱਚੇ ਆਪਣਾ ਰਾਤ ਪਤਾ ਨਹੀਂ ਕੱਲ੍ਹ ਨਿਕਲਿਆ ਵਾ। ਲਓ ਜੀ, ਹੁਣ ਆਪਾਂ ਆ ਗਏ ਵਿਚਾਲੜੇ ਖੁੱਡੇ ਦੇ ਵਿੱਚ। ਫੋਨ ਆਪਣਾ ਇੱਥੇ ਰੱਖ ਦਈਏ ਇੱਕ ਤਾਂ, ਤੇ ਹੁਣ ਆਪਾਂ ਚੱਲਣੇ ਖੁੱਡੇ ਦੇ ਵਿੱਚ ਆ ਗਏ ਵੀਰ ਜੀ। ਤੇ ਪਹਿਲਾਂ ਆਪਾਂ ਕਬੂਤਰੀ ਦੇ ਦਿਖਾਉਣੇ ਬੱਚੇ ਆਪਾਂ ਨੂੰ। ਇਹਦਾ ਸ਼ਾਇਦ ਇੱਕ ਹੀ ਨਿਕਲਿਆ ਹਜੇ, ਮੈਂ ਦੇਖਿਆ ਨਹੀਂਗਾ, ਰਾਤ ਦੇਖਿਆ ਸੀ ਇੱਕ ਹੀ ਨਿਕਲਿਆ, ਹੁਣ ਪਤਾ ਨਹੀਂ ਦੋ ਨਿਕਲੇ ਤੇ ਇੱਕ ਨਿਕਲੇ, ਦੇਖਣਾ ਪੈਣਾ ਹੁਣ ਮੈਨੂੰ। ਲੋ ਬਾਈ, ਚੂਚਾ ਜਾ ਉਹ ਬੈਠਾ, ਚੱਕਣਾ ਪੈਣਾ ਚੂਚਾ। ਆ ਜਾ ਪੁੱਤ, ਕਿੱਡਾ ਕਾ ਤੂੰ। ਆ ਲੋ ਬਾਈ, ਤੁਸੀਂ ਵੀ ਦੇਖ ਲਓ ਲਾਈਵ ਵਾਲਿਓ, ਠੀਕ ਆ। ਛੋਟਾ ਜਿਹਾ ਆਪਣਾ ਖੰਭ ਜ਼ਿਆਦੇ ਆ ਨਾ, ਮੈਂ ਜੱਤ ਜੀ ਤਾਂ ਹੈ, ਮੈਂ ਜਿਵੇਂ ਵਾਹਵਾ ਉਹ ਹੁੰਦਾ, ਮਤਲਬ ਕੀ ਕਹਿੰਦੇ ਹੁੰਦੇ ਆ, ਬੜਾ ਘੈਂਟ ਆ ਨਾ। ਚਲੋ ਬਈ ਤੈਨੂੰ ਭਾਈਏ ਮੋਜਾ ਮੂਜਾ ਤਾਂ ਹੈ ਨਹੀਂ ਤੂੰ, ਚੋਂਜੀ ਤੇਰੀ ਕਾਲੀ ਆ। ਬਸ ਤੂੰ ਵਧੀਆ ਕਰੀ, 2000 ਆਪਣਾ 25 ਦਾ ਬੱਚਾ ਨਿਕਲ ਆਇਆ ਤੇ ਬਾਬਾ ਸੁੱਖ ਰੱਖੇ 2025 ਵਧੀਆ ਆਪਣਾ ਲੰਘ ਜੇ ਹਨਾ, ਵਧੀਆ kabootar ਉੱਡਣ। ਤੇ ਚੱਲ ਬਈ ਤੈਨੂੰ ਆਪਾਂ ਖਿਲਾਰਦੇ ਆ ਉੱਥੇ ਤੇਰੇ ਘਰ 'ਚ, ਠੀਕ ਆ। ਤੇ ਚੱਲ ਆਪਣਾ ਸ਼ੇਰ ਉਧਰ, ਇੱਕ ਮਿੰਟ ਰੁਕ ਜਾ, ਚੱਲ ਥੋੜਾ ਜਿਹਾ ਹੋਰ ਸਾਈਡ ਤੇ ਬਹਾ ਦਈਏ ਤੇਰਾ ਬੱਚਾ। ਹੁਣ ਚੱਲ ਬਹਿ ਜਾ, ਬਹਿ ਜਾ, ਜਾ ਕੇ ਬਹਿ ਜਾ, ਬਹਿ ਜਾ। ਤੇ ਬਾਕੀ ਆਪਣੀਆਂ ਕਾਲੀ ਚੀਨੀ ਨੇ ਵੀ ਫੇਰ ਆਂਡੇ ਲਾ ਲਏ ਹਨਾ, ਪਹਿਲੇ ਆਂਡੇ ਦੇ ਖਰਾਬ ਹੋ ਗਏ ਸੀ ਯਾਰ, ਆਪਣੀ ਕੋਈ ਮੀਂਹ ਆ ਗਿਆ ਸੀਗਾ ਤੇ ਇਸ ਲਈ, ਠੀਕ ਆ। ਤੇ ਬਾਕੀ ਦੋ ਬੱਚੇ ਆਪਣੇ ਆ ਬੈਠੇ, ਇਹ ਦਿਖਾਉਣਾ। ਬਾਕੀ ਆ ਦੇਖ ਲਓ ਵੀਰ ਜੀ ਤੁਸੀਂ ਵੀ, ਤੇ ਬਾਕੀ ਆ ਦੇਖ ਲਓ ਸਾਰੇ ਵੀਰ ਭਰਾ। ਤੇ ਆ ਬੱਚੇ ਆ ਦੋ, ਹੁਣ ਇਹ ਤਾਂ ਵਾਹਵਾ ਹੋ ਹੀ ਗਏ ਆ। ਤੇ ਹੁਣ ਆਪਾਂ ਦਾਣਾ ਪਾਣੀ, ਮਤਲਬ ਜੋ ਪਾਣੀ ਰਾਤ ਨੂੰ ਆ ਉਹ ਵੀ ਆਪਾਂ ਦਿਆ ਕਰਾਂਗੇ ਹੁਣ। ਮਤਲਬ ਥੋੜੇ ਕਿ ਜ਼ਿਆਦੇ ਵੱਡੇ ਹੋ ਗਏ, ਮਤਲਬ ਕਈ ਵਾਰ ਨਾ ਮਾਂ ਪਿਓ ਦਾਣਾ ਪੂਰਾ ਨਹੀਂ ਖਵਾ ਪਾਉਂਦਾ ਹਨਾ, ਇਸ ਲਈ ਆਪਾਂ ਆਪ ਦਾਣਾ, ਮਤਲਬ ਆਹ ਕੀ ਵਿੱਠ ਨਾਲ ਭਰਿਆ ਪਿਆ ਨਾ, ਉੱਪਰੋਂ ਵਿੱਠ ਵੱਜਦੀ ਭੈਣ ਚੋ। kabootar ਇਹ ਦੱਸੋ ਕਾਲਾ ਚੀਨਾ ਤੇ ਲਾਲ ਚੀਨਾ, ਇਹ ਦੱਸੋ ਕਮੈਂਟ ਕਰਕੇ ਸਾਰੇ ਵੀਰ ਭਰਾ। ਆਹ ਦੇਖ ਲਓ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਹਨਾ ਸਾਰੇ ਵੀਰ। ਤੇ ਆਪਾਂ ਅੱਜ ਉਹ ਦਿਖਾਵਾਂਗੇ ਕਬੂਤਰੀ ਜਿਹੜੀ ਆਪਣੀ ਸ਼ਹਿਰੋਂ ਆਪਣੇ ਹਨਾ ਉਹ ਮੁੜ ਆਈ ਸੀ, ਸ਼ਹਿਰ ਗਈ, ਆਪਣਾ ਇੱਥੇ ਉਡਾਈ ਸੀਗੀ, ਸ਼ਹਿਰ ਜਾ ਵੜੀ, ਸ਼ਹਿਰ ਤੋਂ ਬਾਅਦ ਉਹ ਉੱਥੇ ਉੱਡੀ ਗਈ, ਪਤਾ ਨਹੀਂ ਕੀ ਸਿਸਟਮ ਆ, ਮੈਨੂੰ ਉਹਨਾਂ ਨੇ ਤਾੜ ਲਈ। ਇਹਦੇ ਬਾਅਦ ਉਹਨਾਂ ਨੇ ਉਡਾ ਤੀ, ਆਪਣੇ ਕੋਲੇ ਫੇਰ ਆ ਗਈ, ਠੀਕ ਆ। ਤੇ ਉਹ ਕਬੂਤਰੀ ਦੇ ਵੀ ਸ਼ੌਂਕ ਦਿਖਾਉਣੇ ਹਨਾ, ਇੰਨੀ ਵਾਟੋਂ ਸ਼ਹਿਰ ਗਈ ਮੁਕਤਸਰ, ਮੁਕਤਸਰੋਂ ਫੇਰ ਆਪਣੇ ਕੋਲੇ ਆ ਗਈ, ਵੇਖ ਲਓ ਵਾਪਸ, ਵੇਖ ਲਓ ਇੰਨਾ ਅੱਡਾ ਪੱਕਾ ਹਨਾ ਉਹ ਕਬੂਤਰੀ ਦਾ। ਫਿਰ ਵੀ ਮੰਨ ਲਓ ਆਪਣੇ ਕੋਲੇ ਤਾਂ ਮੇਰੇ ਹਿਸਾਬ ਨਾਲ ਹੋ ਗਏ 10-15 ਦਿਨ, ਉਹਦੇ ਕੋਲੇ ਵੇਖ ਲਓ ਕਿੰਨਾ ਚਿਰ ਹੋ ਗਿਆ ਨਾ, ਉਹ ਤੋਂ ਫੇਰ ਆਪਣੇ ਕੋਲੇ ਆ ਗਈ, ਠੀਕ ਆ। ਤੇ ਬਾਕੀ ਆ ਇੱਕ ਕਬੂਤਰੀ ਨੇ ਆਪਣੀ ਨੇ ਹੋਰ ਆਂਡੇ ਇੱਧਰ ਲਾਏ, ਉੱਪਰ ਲਾਏ ਆ। ਇੱਕ ਮਿੰਟ ਰੁਕ ਜਾ, ਕਿਤੇ ਹਿੱਲੀ ਨਾ, ਕਿਤੇ ਬੈਠੀ ਨਾ ਦੂਰੀ ਯਾਰ, ਤੂੰ ਪਹਿਲਾਂ ਬਾਹਰ ਆ ਜਾ ਭਰਾਵਾ। ਲਓ ਜੀ, ਆਹ ਕਬੂਤਰੀ ਨੇ ਲਾਏ ਆਂਡੇ। ਭੈਣ ਚੋ ਇਹ ਕਿੱਥੇ ਟਲਦਾ, ਇਹਨੇ ਤਾਂ ਜਾਣਾ ਹੀ ਵਿੱਚ ਆ। ਤੇ ਬਾਕੀ ਇੱਕ ਨੇ ਆਪਣੀ ਨੇ ਆਹ ਲਾਇਆ, ਠੀਕ ਆ। ਲਾਲ ਚੀਨੀ ਕੱਚੀ ਪੀਲੀ ਅੱਖ ਦੀ ਆ ਕਬੂਤਰੀ, ਤੇ ਆ ਇੱਕ ਆ ਕਾਲੀ ਚੀਨੀ ਆ, ਸੌਰੀ, ਕਾਲੀ ਅੱਖਾਂ ਦੀ ਕਬੂਤਰੀ ਨੇ ਲਾਏ ਹਾਂ। ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ। ਹੁਣ ਆਪਾਂ ਚੱਲਦੇ ਤੀਜੇ ਖੁੱਡੇ ਦੇ ਵਿੱਚ, ਠੀਕ ਆ ਵੀਰ ਜੀ। ਤੇ ਫਿਰ ਆਪਾਂ ਕਰਦੇ ਉੱਧਰ ਵੀ ਜਾ ਕੇ ਤੁਹਾਨੂੰ ਸ਼ੌਂਕ ਕਬੂਤਰਾਂ ਦਾ, ਜਿਹੜੀ ਕਬੂਤਰੀ ਆਪਣੀ ਵਾਪਸ ਮਤਲਬ ਆਈ ਹੈ ਹਨਾ, ਸ਼ਹਿਰੋਂ ਵਾਪਸ ਆਈ ਹੈ ਤੇ ਇੱਥੋਂ ਸ਼ਹਿਰ ਗਈ ਸੀ ਹਨਾ, ਉਹ ਦਿਖਾਉਣੇ ਆ। ਤੇ ਬਣੇ ਰਹੋ ਵੀਡੀਓ ਦੇ ਨਾਲ, ਆਪਾਂ ਦਿਖਾਉਣੇ ਤੁਹਾਨੂੰ ਸਾਰੇ ਵੀਰ ਭਰਾਵਾਂ ਨੂੰ। ਤੇ ਲਓ ਬਾਈ ਜੀ, ਜਿਹੜੀ ਕਬੂਤਰੀ ਸੀ ਮੰਨ ਲਓ ਹਨਾ, ਉਹ ਆ ਰਹੀ ਉਹ ਕਬੂਤਰੀ ਆਹ ਵਾਲੀ, ਜਿਹੜੀ ਮੰਨ ਲਓ ਸ਼ਹਿਰ ਜਾ ਰਹੀ, ਸ਼ਹਿਰੋਂ ਵਾਪਸ ਆਈ ਹੈ। ਮੈਂ ਤੁਹਾਨੂੰ ਸ਼ੌਂਕ ਕਰਾਉਣਾ ਬਾਹਰ ਜਾ ਕੇ। ਲਓ ਬਾਈ ਜੀ, ਚੱਲ ਬਾਈ ਕਬੂਤਰੀ ਤੂੰ ਵੀ। ਇਹਨੂੰ ਦੇਖਦੇ ਅੱਜ ਉਡਾਉਣੇ ਆ ਤੇ ਨਹੀਂ, ਇਹ ਵੀ ਦੇਖ ਹੀ ਲਈਏ ਅੱਜ, ਕਿਉਂਕਿ ਉਦਣ ਵੀ ਮੈਂ ਉਡਾਈ ਸੀ, ਉਦਣ ਹਨੇਰੀ ਵਾਹਵਾ ਚੱਲੀ ਜਾਂਦੀ ਸੀ। ਹਨੇਰੀ ਕਰਕੇ ਨਾ ਆਪਣੇ ਮੁਕਤਸਰ ਵਾਲੀ ਸਾਈਡ ਹਨੇਰੀ ਚੱਲੀ ਜਾਂਦੀ ਸੀ ਤੇ ਐਵੇਂ ਹੀ ਹੋ ਗਈ ਮੇਰੇ ਹਿਸਾਬ ਨਾਲ, ਤਾਂ ਜਾ ਵੜੀ ਮੇਰੇ ਹਿਸਾਬ ਨਾਲ, ਉਵੇਂ ਜਾਣਾ ਨਹੀਂ ਸੀ। ਤੇ ਬਾਕੀ ਆਪਣੇ ਦੋ kabootar ਆ ਫਿਰਦੇ ਵੀਰ ਜੀ, ਆ ਫਿਰਦੇ ਦੋਨੇ, ਮਤਲਬ ਮਾੜੇ ਮਾੜੇ ਟਮਕੀ ਜਾਂਦੇ, ਮਤਲਬ ਕੈਮਰਾ ਥੋੜ੍ਹਾ ਜਿਹਾ ਖਰਾਬ ਇਹਦਾ ਵੀ ਹੋ ਗਿਆ, ਚੱਲ ਕੋਈ ਨਹੀਂ। ਤੇ ਆਹ ਕਬੂਤਰੀ ਦੇਖ ਲਓ ਸਾਰੇ ਵੀਰ ਭਰਾ, ਆਹ ਕਬੂਤਰੀ ਸੀ ਵੀਰ ਜੀ, ਠੀਕ ਆ, ਜਿਹੜੀ ਕਬੂਤਰੀ ਮੰਨ ਲਓ ਆਪਣੀ ਉੱਥੇ ਗਈ ਸੀ ਮੁਕਤਸਰ, ਮੁਕਤਸਰੋਂ ਆਪਣੇ ਕੋਲੇ ਆ ਗਈ, ਹਨਾ। ਤੇ ਇਹਦੇ ਮਤਲਬ ਰੰਗ ਲੱਗਾ ਹੋਇਆ, ਇੱਕ ਸਾਈਡ ਗੁਲਾਬੀ ਤੇ ਇੱਕ ਸਾਈਡ ਮੇਰੇ ਹਿਸਾਬ ਨਾਲ ਸਰਦਾਈ ਲੱਗਾ ਹੋਊਗਾ। ਇੱਕ ਮਿੰਟ ਰੁਕ ਜਾਓ। ਲਓ, ਸਰਦਾਈ ਲੱਗਾ, ਠੀਕ ਆ। ਓਏ ਹੋਏ ਹੋਏ, ਬਸ ਚਲੋ ਜੀ, ਚੱਲ ਆਪਦੇ ਖੁੱਡੇ ਦੇ ਵਿੱਚ, ਠੀਕ ਆ। ਤੇ ਬਾਕੀ ਹੁਣ ਆਪਾਂ ਬੱਚੇ ਵੀ ਦਿਖਾਤੇ ਆਪਣੇ ਜਿਹੜੇ ਆ ਉਹ ਆ ਦੂਸਰੇ ਹਨਾ ਛੋਟੇ, ਉਹ ਵੀ ਦਿਖਾਤੇ। ਬਾਕੀ ਜਿਹੜੇ ਦੋ ਉਡਾਏ ਆ ਉਹ ਵੀ ਤਾਂ ਆਪਾਂ ਇੱਕ ਵਾਰੀ ਉਡਾ ਤੇ ਹਨਾ। ਹੁਣ ਆਪਾਂ ਦੇਖ ਲਈਏ ਕਿੰਨਾ ਟਾਈਮ ਉੱਡਦੇ, ਕਿੰਨਾ ਟਾਈਮ ਨਹੀਂ ਉੱਡਦੇ। ਲਓ ਬਾਈ ਜੀ, ਨਾਲ ਆਪਾਂ ਇੱਕ ਆਹ ਕਬੂਤਰੀ ਉਡਾਉਣ ਲੱਗੇ ਆ ਆਪਣੀ ਖੱਟੀਆਂ ਅੱਖਾਂ ਦੀ ਆਹ ਵਾਲੀ, ਮਤਲਬ ਉਦਣ ਵਾਹਵਾ ਉੱਡੀ ਇਹ ਵੀ ਆਹ ਕਬੂਤਰੀ ਹਨਾ। ਤੇ ਇਹ ਉਡਾਵਾਂਗੇ, ਮਤਲਬ ਦੋ kabootar ਆਪਣੇ ਬੱਚੇ ਉੱਡੀ ਜਾਂਦੇ, ਬੱਚਿਆਂ ਦੇ ਨਾਲ ਇੱਕ ਤਗੜਾ kabootar ਹੋਣਾ ਚਾਹੀਦਾ ਲਾਜ਼ਮੀ। ਮਤਲਬ ਜੇ ਤਾਂ kabootar ਆਪਣੇ, ਆਪਣਾ ਕੀ ਕਹਿੰਦੇ ਹੁੰਦੇ, ਜਿੱਤ ਕੇ ਉੱਡਣਗੇ ਤਾਂ ਵੀ ਵਧੀਆ ਗੱਲ ਹੈ, ਜੇ ਨਾ ਉੱਡਣਗੇ ਤਾਂ ਵੀ ਵਧੀਆ ਗੱਲ ਹੈ ਹਨਾ। ਫਿਰ ਵੀ ਇੱਕ ਅੱਧੀ ਕਬੂਤਰੀ ਨਾਲ ਚੰਗੀ ਉੱਡਣੀ ਚੰਗੀ ਹੁੰਦੀ ਹੈ, ਮਤਲਬ ਜਿਹੜਾ kabootar ਘੱਟ ਉੱਡਦਾ ਉਹਦੇ ਨਾਲ ਜ਼ਿਆਦਾ ਉੱਡਦਾ, ਮਤਲਬ ਬੱਚੇ ਜਾਂ ਬੱਚੇ ਹਨਾ, ਬੱਚੇ ਇਹਨੂੰ ਦੇਖ ਕੇ ਜ਼ਿਆਦਾ ਹੀ ਉੱਡਣਗੇ ਹਨਾ। ਤੇ ਇਹਨੂੰ ਆਪਾਂ ਨਾਲ ਉਡਾ ਦਿੰਦੇ ਹਾਂ, ਠੀਕ ਆ। ਓਏ ਹੋਏ ਤੜਫ ਇਹਦੀ ਚ ਬਈ ਫੁਰਤੀ ਬਹੁਤ ਆ ਕਬੂਤਰੀ ਚ, ਮੰਨ ਲਓ ਇੰਨੀ ਅੱਗ ਆ ਵੀ ਲੌਂਸ ਲੂੰਸ ਇਹਦੇ ਸਾਰਾ ਕੁਝ ਹੈਗਾ, ਮਤਲਬ ਇਹਦੇ ਕਬੂਤਰੀ ਬਹੁਤ ਤਗੜੀ ਆ, ਮਤਲਬ ਘੈਂਟ ਬਹੁਤ ਆ ਇਹ। ਬਾਕੀ ਦੇਖਣ 'ਚ ਤੁਹਾਨੂੰ ਪਤਾ ਚੱਲ ਹੀ ਜਾਣਾ ਹਨਾ। ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਸਾਰੇ ਵੀਰ ਭਰਾ। ਤੇ ਬਾਕੀ ਲਓ ਜੀ, ਇਹਨੂੰ ਆਪਾਂ ਉਡਾ ਦਈਏ, ਬਾਬਾ ਮਿਹਰ ਕਰੇ ਇਹ ਵੀ ਨਾਲ ਹੀ ਉੱਡੀ ਜਾਣ। ਤੇ ਬਾਕੀ ਆਹ ਦੇਖ ਲਓ ਸਾਰੇ ਵੀਰ ਭਰਾ ਬਾਈ ਜੀ, ਆਹ ਉਡਾਉਣ ਲੱਗੇ ਆਪਾਂ, ਠੀਕ ਆ। ਤੇ ਚਲੋ ਬਾਈ ਜੀ, ਚੱਲ ਚੱਲ ਬੈ, ਛਤਰੀ ਤੇ ਨਹੀਂ ਤੈਨੂੰ ਬਹਿਣ ਨੂੰ ਉਡਾਇਆ ਆਪਾਂ ਹਨਾ। ਤੇ ਚਲੋ ਬਾਈ ਜੀ, ਇਹ ਆ ਜਾਂਦੀ ਉਹਨੇ ਨੂੰ ਤੇ ਦੇਖਦੇ ਕਿੱਥੇ ਜੇ ਜਾਂਦੀ ਹੈ, ਕਿੱਥੇ ਕਿ ਨਹੀਂ। ਤੇ ਬਾਈ ਜੀ ਆਪਾਂ ਹੁਣ ਹਨਾ ਇਹਨਾਂ ਨੂੰ ਪਾਣੀ ਵੀ ਪਾ ਹੀ ਜਾਂਦੇ ਯਾਰ, ਮੁੰਡੇ ਦਾ ਪਤਾ ਨਹੀਂ ਲੇਟ ਕਦੋਂ ਆਊ ਕਦੋਂ ਨਹੀਂ ਆਊ ਹਨਾ। ਮੇਰੇ ਹਿਸਾਬ ਨਾਲ ਇਹਨਾਂ ਨੇ ਪਾਣੀ ਪੂਣੀ ਪੀਣਾ ਵਾ, ਤੇ ਉਹ ਆਪਾਂ ਇੱਕ ਵਾਰੀ ਪਾਣੀ ਆਪਾਂ ਲਿਆਏ ਸੀਗੇ, ਪਾਣੀ ਪੂਣੀ ਵੀ ਰੱਖ ਦਿੰਦੇ ਨੇ ਹਨਾ। ਪਾਣੀ ਨੀਵਾਂ ਹੋਇਆ ਪਿਆ ਵੇ, ਪਾਣੀ ਜ਼ਰੂਰ ਪੀਣਗੇ, ਠੀਕ ਆ। ਤੇ ਆਪਾਂ ਧੋ ਕੇ ਪਹਿਲਾਂ ਪਾਣੀ ਭਰਦੇ, ਨਾਲ ਹੀ ਤੁਹਾਨੂੰ ਦਿਖਾਉਣੇ ਆ, ਠੀਕ ਆ ਵੀਰ। ਤੇ ਲਓ ਵੀਰ ਜੀ, ਆਪਾਂ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ ਹਨਾ, ਮਤਲਬ ਇੱਧਰ ਵੀ ਥੋੜ੍ਹਾ ਜਿਹਾ ਦਾਣਾ ਪਿਆ, ਫਿਰ ਵੀ ਇਹਨਾਂ ਦੇ ਪੋਟੇ ਭਰੇ ਪਏ, ਬਸ ਇੰਨਾ ਹੀ ਬਹੁਤਾ, ਇੱਕ ਵਾਰੀ ਇਹ ਚੁਗ ਚੁਗ ਲੈਣਗੇ। ਤੇ ਦਾਣਾ ਵੀ ਪਾਤਾ, ਪਾਣੀ ਵੀ ਪਾਤਾ, ਠੀਕ ਆ। ਹੁਣ ਆਪਾਂ ਇੱਕ ਵਾਰੀ ਵਿਹਲੇ ਹੋ ਗਏ ਮਤਲਬ ਦਾਣਾ ਪਾਣੀ ਤੋਂ, ਮਤਲਬ ਜਿਹੜਾ ਆਪਾਂ ਫੋਨ ਲਾਈਦਾ ਮੁੰਡੇ ਨੂੰ ਹਨਾ, ਉਹ ਆਪਾਂ ਹੁਣ ਨਹੀਂ ਲਾਉਣਾ। ਮਤਲਬ ਯਾਰ ਉਹ ਦਾਣਾ ਸ਼ਾਮ ਨੂੰ ਪਾਉਣ ਆਉਂਦਾ ਹਨਾ, ਤੇ ਦਾਣਾ ਖੁੱਡਿਆਂ ਦੇ ਵਿੱਚ ਉਵੇਂ ਹੀ ਪਿਆ ਯਾਰ, ਬੱਚੇ ਤਾਂ ਹੀ ਉਹ ਬੱਚਾ ਮਰ ਗਿਆ ਸੱਚ, ਜਿਹੜਾ ਮੈਂ ਦੱਸਣਾ ਸੀਗਾ। ਉਹ ਯਾਰ ਉਹ ਮਤਲਬ ਐਡਾ ਜਿਹਾ ਸੀਗਾ, ਜਮਾਂ ਨਿੱਕਾ ਜਿਹਾ ਸੀ, ਤੁਹਾਨੂੰ ਪਤਾ ਇੱਕ ਦਿਨ ਦਾ ਹਨਾ। ਉਹਨੇ ਦਾਣਾ ਮੇਰੇ ਹਿਸਾਬ ਨਾਲ ਲੇਟ ਲੂਟ ਪਾਇਆ ਹੋਣਾ, ਤੇ ਤੁਹਾਨੂੰ ਪਤਾ ਕਬੂਤਰਾਂ ਦੇ ਅੰਦਰ ਜੇ ਹੋਊਗਾ ਫੇਰ ਹੀ ਦਾਣਾ ਖਵਾਉਣਗੇ, ਤੇ ਮੇਰੇ ਹਿਸਾਬ ਨਾਲ ਉਹ ਤਾਂ ਹੀ ਮਰ ਮੁਰ ਗਿਆ ਹਨਾ। ਆਪਾਂ ਹੁਣ ਆਪਦਾ ਦਾਣਾ ਪਾਣੀ ਆਪਦਾ ਟਾਈਮ ਨਾਲ ਹੀ ਪਾ ਜਾਈਦਾ, ਆਪਦਾ ਫਿਕਰ ਮੁਕਾ ਜਾਈਦਾ, ਠੀਕ ਆ।
ਤੇ ਬਾਕੀ ਆਪਾਂ ਤੁਹਾਨੂੰ ਮਿਲਦੇ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਨਾਲ। ਤੇ ਹੁਣ ਆਪਣੀ ਅਗਲੀ ਵੀਡੀਓ ਇਦੋਂ ਵੀ ਘੈਂਟ ਹੋਣ ਵਾਲੀ ਆ, ਠੀਕ ਹੈ ਵੀਰ। ਤੇ ਬਾਕੀ ਸਾਰੇ ਵੀਰ ਭਰਾ ਫੁੱਲ ਸਪੋਰਟ ਕਰਿਓ ਤੇ ਆਪਾਂ ਮਿਲਦੇ ਤੁਹਾਨੂੰ ਅਗਲੀ ਵੀਡੀਓ ਦੇ ਨਾਲ ਤੇ ਕਰਦੇ ਤੁਹਾਡਾ ਅਗਲੀ ਵੀਡੀਓ ਦੇ ਵਿੱਚ welcome ਸਾਰੇ ਵੀਰ ਭਰਾ ਨੂੰ। ਤੇ ਕਰਦੇ ਟਾਟਾ ਬਾਈ ਸਾਰੇ ਵੀਰ ਭਰਾ ਨੂੰ, ਠੀਕ ਆ। ਤੇ ਆਪਾਂ ਮਿਲਦੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।